ਮੈਂ Karamjeet Kaur, Easy Cooking with Karamjeet channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਿਲਕ ਬਦਾਮ। ਉਹਦੇ ਲਈ ਆਪਾਂ ਜੋ ਜੋ ਸਮਾਨ ਲਿਆ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਦੇਖੋ, ਇਹ ਆਪਾਂ ਲਏ ਨੇ ਕਾਜੂ, ਇਹ ਬਦਾਮ ਨੇ, ਇਹਨਾਂ ਨੂੰ ਗਰਮ ਪਾਣੀ ਦੇ ਵਿੱਚ ਡੁਬੋਇਆ ਹੋਇਆ, ਇਹ ਫਿਰ ਛੇਤੀ ਛਿੱਲੇ ਜਾਣਗੇ। ਇਹ ਹੈਗੇ ਨੇ ਪਿਸਤਾ, ਬਦਾਮ ਤੇ ਕਾਜੂ ਤੇ ਖੰਡ ਲਈ ਆ, ਇਹ ਚੀਜ਼ ਆਪਣੇ ਛੋਟੀ ਇਲਾਇਚੀ ਲਈ ਆ, ਇਹਦੇ ਆਪਾਂ ਦਾਣੇ ਕੱਢ ਲਏ, ਬੀਜ। ਆਹ ਲਿਆ ਆਪਾਂ ਕਸਟਰਡ ਪਾਊਡਰ ਤੇ ਇਹ ਠੰਡਾ ਦੁੱਧ ਆ। ਤੇ ਹੁਣ ਆਪਾਂ ਇਹਨੂੰ ਬਣਾ ਜਾ ਰਹੇ ਹਾਂ। ਆਪਾਂ ਪਹਿਲਾਂ ਬਦਾਮ ਛਿੱਲ ਲਵਾਂਗੇ। ਆਹ ਦੇਖੋ, ਇਹ ਗਰਮ ਪਾਣੀ ਦੇ ਵਿੱਚ ਡੁਬੋ ਕੇ ਨਾ ਬਹੁਤ ਸੌਖੇ ਛਿੱਲੇ ਜਾਂਦੇ ਆ ਇਹ। ਇਹਨਾਂ ਦਾ ਆਪਾਂ ਪੇਸਟ ਤਿਆਰ ਕਰਨਾ ਬਦਾਮਾਂ ਦਾ। ਇੱਧਰ ਦੁੱਧ ਆਪਣਾ 1 ਲੀਟਰ ਰੱਖਿਆ ਹੋਇਆ, ਦੇਖੋ ਗਰਮ ਹੋਣਾ। 1 ਲੀਟਰ ਦੁੱਧ ਲਿਆ ਆਪਾਂ, ਉਹ ਰੱਖਿਆ ਹੋਇਆ ਤੇ ਇੰਨੇ ਆਪਾਂ ਹੋਰ ਤਿਆਰੀ ਕਰ ਲੈਂਦੇ ਆ। ਇਹ ਬਦਾਮ ਛਿੱਲ ਕੇ ਪਾ ਲਾਂਗੇ ਤੇ ਇਹਨਾਂ ਦਾ ਆਪਾਂ ਪੇਸਟ ਬਣਾਵਾਂਗੇ। ਆ ਕੁਛ ਆਪਾਂ ਦੂਜੇ ਬਦਾਮ ਥੋੜ੍ਹੇ ਬਰੀਕ ਕਰਕੇ ਪਾਵਾਂਗੇ। ਆਹ ਦੇਖੋ, ਆਪਾਂ ਇਹ 'ਚ ਛਿੱਲ ਕੇ ਬਦਾਮ ਪਾ ਲਏ, ਕਾਜੂ ਪਾ ਲਏ। ਹੁਣ ਇਹਨਾਂ ਨੂੰ ਗ੍ਰਾਈਂਡ ਕਰ ਦਿਆਂਗੇ ਮਿਕਸੀ 'ਚ। ਆਹ ਇਹ ਦੁੱਧ ਦੇ ਵਿੱਚ ਆਪਾਂ ਇੰਨੀ ਖੰਡ ਪਾ ਦਾਂਗੇ। ਇਹ ਤੁਸੀਂ ਮਿੱਠਾ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਪਾਉਣਾ, ਕੋਈ ਜ਼ਿਆਦਾ ਮਿੱਠਾ ਖਾਂਦਾ, ਕੋਈ ਘੱਟ। ਤੇ ਇਹ ਆਪਾਂ ਦੁੱਧ ਨੂੰ ਹਿਲਾਉਂਦੇ ਰਹਾਂਗੇ। ਇੱਧਰ ਆਪਣੇ ਕੋਲ ਠੰਡਾ ਦੁੱਧ ਰੱਖਿਆ ਹੋਇਆ ਥੋੜ੍ਹਾ ਜਿਹਾ, ਇਹਦੇ 'ਚ ਆਪਾਂ ਪਾਉਣਾ ਕਸਟਰਡ, ਇੱਕ ਚਮਚਾ ਹੀ ਪਾਵਾਂਗੇ ਇਹਦੇ ਵਿੱਚ, ਕਿਉਂਕਿ ਆਪਣਾ ਇਹ ਬਦਾਮ ਤੇ ਉਹ ਪੇਸਟ ਵੀ ਵਿੱਚ ਹੀ ਪੈਣਾ, ਉਹਦੇ ਨਾਲ ਵੀ ਇਹਨੇ ਗਾੜ੍ਹਾ ਹੋ ਜਾਣਾ ਦੁੱਧ ਨੇ। ਇਹਦੇ ਨਾਲ ਥੋੜ੍ਹਾ ਜਿਹਾ ਨਾਲ ਤਾਂ ਕਲਰ ਚੇਂਜ ਹੋ ਜਾਊਗਾ ਦੁੱਧ ਦਾ। ਕਸਟਰਡ ਪਾਊਡਰ ਆ, ਵਨੀਲਾ ਫਲੇਵਰ ਦਾ ਕਸਟਰਡ ਆ ਇਹ। ਇਹ ਠੰਡੇ ਦੁੱਧ ਵਿੱਚ ਹੀ ਘੋਲਣਾ ਚਾਹੀਦਾ ਇਹ 'ਚ, ਨਹੀਂ ਤਾਂ ਫਿਰ ਗੁਠਲੀਆਂ ਪੈ ਜਾਂਦੀਆਂ ਨੇ। ਆਹ ਦੇਖੋ, ਇਹਦੇ 'ਚ ਹੁਣ ਆਪਾਂ ਥੋੜ੍ਹਾ ਥੋੜ੍ਹਾ ਨਾਲ ਹੀ ਇਹ ਮਿਲਾ ਦਾਂਗੇ। ਦੁੱਧ ਨੂੰ ਬੋਇਲ ਆਉਣ ਵਾਲਾ ਹੀ ਆ, ਬਸ ਨਾਲ ਹੀ ਸਾਰਾ ਕੁਛ ਇਹ ਤਿਆਰ ਹੋ ਜਾਣਾ।
ਹੁਣ ਆਪਾਂ ਆਹ ਕਾਜੂ ਤੇ ਬਦਾਮ ਦਾ ਪੇਸਟ ਵੀ ਇਹਦੇ ਵਿੱਚ ਪਾ ਦੇਣਾ। ਇਹ ਦੇਖੋ, ਹੁਣ ਦੁੱਧ ਹੌਲੀ ਹੌਲੀ ਰਿੰਨੀ ਜਾਣਾ ਆਪਾਂ। ਆਹ ਦੇਖੋ, ਪਹਿਲਾਂ ਨਾਲੋਂ ਕਾਫੀ ਗਾੜ੍ਹਾ ਹੋ ਗਿਆ ਦੁੱਧ। ਤੁਸੀਂ ਕੇਸਰ ਵੀ ਪਾ ਸਕਦੇ ਹੋ, ਜੇ ਆਪਾਂ ਨਾ ਕਸਟਰਡ ਪਾਊਡਰ ਪਾਉਣਾ ਹੋਵੇ, ਉਹਦੇ ਨਾਲ ਵੀ ਦੁੱਧ ਦਾ ਕਲਰ ਚੇਂਜ ਹੋ ਜਾਂਦਾ, ਥੋੜ੍ਹਾ ਜਿਹਾ ਪੀਲਾ ਜਿਹਾ ਹੋ ਜਾਂਦਾ, ਉਹ ਥੋੜ੍ਹਾ ਵਧੀਆ ਲੱਗਦਾ। ਹੁਣ ਇਹਨੂੰ ਆਪਾਂ 5 ਮਿੰਟ ਰਿਝਾਵਾਂਗੇ ਦੁੱਧ ਨੂੰ। ਇਹ ਰਿੱਝਣ ਦੇਵਾਂਗੇ। ਇੰਨਾ ਟਾਈਮ ਨੂੰ ਆਪਾਂ ਇਹ ਜਿਹੜੇ ਆਪਣੇ ਡਰਾਈ ਫਰੂਟ ਨੇ, ਇਹ ਦੇਖੋ, ਇਹ ਆਪਾਂ ਥੋੜ੍ਹੇ ਜਿਹੇ ਇਹਨਾਂ ਨੂੰ ਬਰੀਕ ਕਰ ਲਾਂਗੇ। ਇਹ ਆਪਾਂ ਜਦੋਂ ਤਿਆਰ ਹੋ ਗਿਆ, ਆਪਣਾ ਦੁੱਧ ਰਿੱਝ ਗਿਆ, ਬਾਅਦ 'ਚ ਇਹਨਾਂ ਨੂੰ ਵਿੱਚ ਪਾਵਾਂਗੇ ਆਪਾਂ। ਆਹ ਦੇਖੋ, ਹੁਣ ਆਪਾਂ ਜਿਹੜੇ ਡਰਾਈ ਫਰੂਟ ਥੋੜ੍ਹੇ ਬਰੀਕ ਕੁੱਟ ਕੇ ਪਾਵਾਂਗੇ ਇਹਨਾਂ ਨੂੰ। ਤੇ ਹੁਣ ਆਪਣਾ ਇਹ ਦੁੱਧ ਬਿਲਕੁਲ ਤਿਆਰ ਆ। ਹੁਣ ਆਪਾਂ ਇਹਨਾਂ ਨੂੰ ਠੰਡਾ ਕਰ ਲਾਂਗੇ, ਇਹਨੂੰ ਦੁੱਧ ਨੂੰ ਪੱਖੇ ਥੱਲੇ ਰੱਖ ਕੇ, ਤੇ ਫਿਰ ਆਪਾਂ ਪਾਵਾਂਗੇ ਇਹਨੂੰ ਬੋਤਲਾਂ 'ਚ।
ਇਹ ਆਪਣਾ ਮਿਲਕ ਬਦਾਮ ਠੰਡਾ ਹੋ ਚੁੱਕਿਆ। ਹੁਣ ਆਪਾਂ ਇਹਨਾਂ ਨੂੰ ਪਾ ਲਾਂਗੇ ਆ ਬੋਤਲਾਂ ਦੇ ਵਿੱਚ, ਜਿਵੇਂ ਛੋਟੀਆਂ ਠੰਡੇ ਵਾਲੀਆਂ ਬੋਤਲਾਂ ਹੁੰਦੀਆਂ ਨੇ, ਇਹ ਆਪਾਂ ਭਰ ਲੈਂਦੇ ਹਾਂ ਜੀ। ਇਹ ਦੇਖੋ, ਆਪਣੀਆਂ 1 ਲੀਟਰ ਦੁੱਧ ਦਾ ਮਿਲਕ ਸ਼ੇਕ ਬਣਾਇਆ ਸੀਗਾ ਆਪਾਂ ਮਿਲਕ ਬਦਾਮ, ਤੇ ਉਹਦੇ ਚੋਂ ਆਪਣੀਆਂ ਪੰਜ ਬੋਤਲਾਂ ਭਰ ਗਈਆਂ। ਤੇ ਆਪਾਂ ਹੁਣ ਇਹਨਾਂ ਨੂੰ ਰੱਖ ਦਿਆਂਗੇ ਫਰਿੱਜ 'ਚ ਠੰਡੀਆਂ ਹੋਣ ਲਈ, ਤੇ ਫਿਰ ਠੰਡੀਆਂ ਕਰਕੇ ਇਹਨਾਂ ਨੂੰ ਪੀਓ। ਤੇ ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।